ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ
ਖੈਰਾਬਾਦ।
ਖੈਰਾਬਾਦ ਨਹੀਂ, ਖੈਰਾਬਾਦ ਨਹੀਂ, ਦੂਜਾ ਕਾਲੇ ਵਾਲਾ ਮੋੜ।
ਕਾਲਿਆਂ ਵਾਲਾ ਮੋੜ ਜੇ।
ਤੇ ਨਿਹੰਗ ਸਿੰਘਾਂ ਦਾ ਡੇਰਾ ਵੱਜਦਾ ਵਾ ਲਾਗੇ ਬਿਲਕੁਲ ਆਪਣਾ ਜਿਹੜਾ
ਡੇਰਾ ਦਾ ਸਵਾਮੀ।
ਅੱਧਾ ਕਿਲੋਮੀਟਰ।
ਡੇਰਾ ਰਾਧਾ ਸਵਾਮੀਆਂ ਦਾ ਲਾਗੇ ਬਿਲਕੁਲ ਨਾਲ ਹੀ ਆ, ਅੱਧਾ ਕਿਲੋਮੀਟਰ ਤੇ ਵੀਰ ਦਾ ਪਿੰਡ ਆ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਤੁਹਾਨੂੰ ਦਿਖਾਵਾਂਗੇ 5-6 ਵਹਿੜਾਂ ਤੇ ਤੋਕੜਾਂ ਗੱਭਣਾਂ ਵਾ ਵਿੱਚ ਤੇ ਕੁਝ ਸੱਜਰਾਂ ਵੀ ਹੈਗੀਆਂ ਵੀਰ ਦੇ ਕੋਲ।
ਨਾ।
ਤੇ ਆਪਾਂ ਪਹੁੰਚੇ ਆ ਵੀਰ ਗੋਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਠਾਕ ਜੀ, ਤੁਸੀਂ ਸੁਣਾਓ ਜੀ?
ਵਧੀਆ, ਚੜ੍ਹਦੀ ਕਲਾ ਜੀ।
ਹਾਂਜੀ ਵੀਰ ਜੀ।
ਵੀਰ ਜੀ, ਆਪਣਾ ਨਾਮ ਦੱਸ ਦਿਓ।
ਵੀਰ ਜੀ, ਡੇਰਾ ਨਿਹੰਗਾ ਸਿੰਘ, ਮੇਰਾ ਨਾਮ ਸ਼ਮਸ਼ੇਰ ਸਿੰਘ।
ਅੱਛਾ ਜੀ।
ਗੋਰਾ ਮੇਰਾ ਨਾਮ ਆ।
ਠੀਕ ਹੈ ਜੀ।
ਡੇਰਾ ਨਿਹੰਗਾ ਸਿੰਘਾਂ ਦਾ ਜੀ।
ਅੱਛਾ ਜੀ।
ਆਪਣੇ ਕੋਲ ਪੰਜ ਪਸ਼ੂ ਆ ਜੀ।
ਠੀਕ ਹੈ ਜੀ।
ਇੱਕ ਵੱਛੀ ਆ ਜੀ।
ਠੀਕ ਹੈ, ਠੀਕ ਹੈ ਜੀ।
ਦੋ।
ਤੇ ਫੋਨ ਨੰਬਰ ਬੋਲ ਦਿਓ ਵੀਰ ਜੀ ਆਪਣਾ।
9872485870।
ਠੀਕ ਹੈ ਜੀ। ਵੀਰ ਦੇ ਘਰ ਦੇ ਘਰੇਲੂ ਪਸ਼ੂ ਆ ਤੇ ਚਲੋ ਕੋਈ 100 ਮਜਬੂਰੀਆਂ ਹੋ ਜਾਂਦੀਆਂ ਘਰਾਂ ਦੇ ਵਿੱਚ ਤੇ ਪਸ਼ੂ ਜ਼ਿਆਦੇ ਆ ਤੇ ਵੀਰ ਕਹਿੰਦਾ ਕਿ ਥੋੜੀ ਸਾਂਭ ਵੀ ਨਹੀਂ ਹੁੰਦੀ ਤੇ ਇਸ ਕਰਕੇ ਆਪਾਂ ਥੋੜੇ ਜਿਹੇ ਵਿੱਚੋਂ ਸੇਲ ਕਰ ਦੇਣੇ ਆ ਤੇ ਕੋਈ ਵਪਾਰ ਦਾ ਕੰਮ ਨਹੀਂ, ਵੀਰ ਦੇ ਘਰ ਦੇ ਘਰੇਲੂ ਪਸ਼ੂ ਆ। ਤੇ ਹੁਣ ਆਪਾਂ ਇੱਕ ਇੱਕ ਵਹਿੜ ਤੁਹਾਨੂੰ ਦਿਖਾਉਂਦੇ ਆ ਤੇ ਪੁੱਛਦੇ ਇਹਨਾਂ ਦੀ ਡਿਟੇਲ। ਤੇ ਆਜੋ ਵੀਰ ਜੀ, ਇੱਧਰ ਨੂੰ ਕਰੀਏ ਸ਼ੁਰੂ।
ਦੱਸਿਓ ਇਹਦੇ ਬਾਰੇ।
ਚੱਲ ਖੋਲ ਖੋਲ ਲਓ, ਖੋਲ ਕੇ ਦੱਸ ਦਿੰਦੇ ਆ।
ਫੜ ਲਓ।
ਝਗੜ ਬੰਦ ਬਾਬਾ ਲਾਏ।
ਮੈਂ ਤੈਨੂੰ ਦੱਸਣਾ ਵੀ ਮੈਂ ਆਪਣੇ ਕੰਮ ਤੇ ਚਲ ਜਾਂਦਾ, ਇਹ ਮਗਰੋਂ ਇਹੋ ਹੀ ਹਾਲ ਇਹਨਾਂ ਦਾ।
ਇੱਧਰ ਲਾਏ ਹੋਇਆ ਇਹਨੂੰ। ਵੀਰ ਜੀ, ਇਹਦੀ ਡਿਟੇਲ ਦੱਸੋ ਹੁਣ ਫਿਰ।
ਵੀਰ ਜੀ, ਇਹਨੂੰ ਡੇਢ ਮਹੀਨਾ ਹੋ ਗਿਆ, 2 ਮਹੀਨੇ ਸੂਈ ਨੂੰ। ਡੇਢ 2 ਮਹੀਨੇ।
ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ, 9 ਕਿਲੋ ਦੇ ਥੱਲੇ ਦੁੱਧ ਹੋਊਗਾ ਜੀ।
ਅੱਛਾ ਜੀ।
ਠੀਕ ਹੈ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਡੇਢ ਮਹੀਨੇ ਦੇ ਲਗਭਗ ਟਾਈਮ ਹੋ ਗਿਆ ਸੂਈ ਨੂੰ ਤੇ ਇਸ ਟਾਈਮ ਜਿਹੜਾ 9 ਲੀਟਰ ਇਹਦੇ ਕੋਲ ਦੁੱਧ ਆ।
ਤੋਰਾ ਵੇਖ ਲਓ ਜੀ।
ਘੁਮਾ ਲਓ, ਇੱਥੇ ਘੁਮਾ ਲਓ। ਤੇ ਸਾਂਭ ਸੂੰਭ ਵੀਰ ਕਹਿੰਦਾ ਥੋੜੀ ਜਿਹੀ ਘੱਟ ਆ ਤੇ ਚਲੋ ਇਹ ਕਰਕੇ ਆਪਾਂ ਵਿੱਚੋਂ ਕੁਝ ਪਸ਼ੂ ਘਟਾ ਦਿੰਨੇ ਆ। ਤੇ ਵੀਰ ਦੇ ਆਪਣੇ ਘਰ ਦੇ ਘਰੇਲੂ ਪਸ਼ੂ, ਵੀਰਾਂ ਦਾ ਵੀ ਬਹੁਤ ਮੁਸ਼ਕਲ ਮੈਂ ਬਣਾਇਆ, ਇਹਦੇ ਵਿੱਚ ਉਹਨੂੰ ਚਲੋ ਜੀਵ ਨਹੀਂ ਕਰਦਾ ਤੇ ਸਾਂਭ ਨਹੀਂ ਹੁੰਦੀ ਤੇ ਤਾਂ ਕਰਕੇ। ਚਲੋ ਵੀਰ ਜੀ, ਬੰਨ ਦਿਓ, ਬੰਨ ਦਿਓ, ਲੈ ਆਓ ਇੱਧਰ ਬੰਨਣਾ।
ਪਾਪਾ, ਇਹਨੂੰ ਖੋਲਣਾ ਇੱਥੇ।
ਆ ਇਹਨੂੰ ਖੋਲ।
ਚੱਲ ਦੂਜੇ ਨੰਬਰ ਵਾਲੀ ਖੋਲ ਦੂੰ ਨਜ਼ਰ। ਤੇ
ਇਹਨੂੰ ਖੋਲ ਦੇ। ਆ ਖੀਰੀ ਵੱਛੀ ਆ ਜੀ।
ਇੱਕੋ ਮਿੰਟ, ਇਹਦਾ ਪਹਿਲਾਂ ਆਪਾਂ ਰੇਟ ਦੱਸ ਦਈਏ ਵੀਰ ਉਹਨਾਂ ਨੂੰ। ਖੋਲ ਦੇ, ਖੋਲ ਦੇ ਵੀਰ, ਖੋਲ ਦੇ।
ਚਲੋ ਚੱਲ ਜਲਦੀ ਕਰ।
ਤੇ ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਅਜੇ ਕਿੰਨੇ ਕੁ ਵਜੇ ਸਵੇਰੇ ਚੋਂਦੇ ਵੀਰ ਜੀ ਇਸ ਤਰ੍ਹਾਂ?
ਸਵੇਰੇ ਹੀ 6 ਵਜੇ ਚੋ ਕੇ ਨਿਕਲ ਜਾਂਦੇ ਯਾਰ।
ਠੀਕ ਹੈ, ਠੀਕ ਹੈ। ਸਵੇਰੇ ਬਾਈ ਕਹਿੰਦਾ ਕਿ 6 ਕੁ ਵਜੇ ਦੀ ਚਵਾਈ ਆ, ਤੇ ਉਸ ਹਿਸਾਬ ਨਾਲ ਕੋਈ ਅਜੇ ਟਾਈਮ ਕਿੰਨਾ ਕੁ ਹੋਇਆ ਹੋਊਗਾ? 4 ਵੱਜ ਗਏ ਹੁਣ।
4 ਵਜੇ।
ਠੀਕ ਹੈ, 4 ਕੁ ਦਾ ਟਾਈਮ ਜੇ। ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਇਹਦਾ ਵੀਰ ਜੀ 27,000 ਰੁਪਈਆ ਮੁੱਲ ਕਰਨਾ ਜੀ।
ਅੱਛਾ ਜੀ, ਜਿੱਥੇ ਕਿ ਦੇ ਦੇਣੀ ਉਹ ਦੱਸੀਏ ਰੇਟ ਵੀਰ ਜੀ ਆਪਾਂ।
ਹਜ਼ਾਰ ਖੰਡ ਘੱਟ ਹੋ ਜੂਗਾ ਜੀ।
25 ਦੀ ਜਾਣ ਦੀ ਮੈਂ ਦਿੰਦਾ।
ਚਲੋ 25 ਦੀ ਜਾਣ ਦਿਓ ਕੋਈ।
ਲਓ ਬਾਈ ਜੀ, 25,000 ਵੀਰ ਨੇ ਮੁੱਲ ਕੀਤਾ ਇਹਦਾ। ਤੇ ਵਹਿੜਾਂ ਵੀਰ ਦੇ ਕੋਲ ਚੰਗੀਆਂ ਤੇ ਕਾਫੀ ਮਾਤਰਾ ਦੇ ਵਿੱਚ ਪਸ਼ੂ ਆ ਵੀਰ ਦੇ ਕੋਲ। ਤੇ ਦੂਜੇ ਨੰਬਰ ਤੇ ਆਹ ਦਿਖਾ ਦਈਏ ਵੀਰ ਜੀ, ਆ ਵਿੱਚ ਨਹੀਂ?
ਹਾਂਜੀ ਵੇਚ ਦਿੰਦੇ। ਖੀਰੀ ਵੱਛੀ ਆ ਜੀ ਵੀਰ ਜੀ, ਮੂੰਹ ਵੇਖ ਲਓ ਭਾਵੇਂ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਝੁੰਗੀ ਆ ਗਈ ਤੇ ਝੁੰਗਾ ਪਸ਼ੂ ਬਹੁਤ ਹੀ ਕਰਮ ਵਾਲਾ ਹੁੰਦਾ ਵਾ।
7 ਮਹੀਨੇ ਦੀ ਗੱਭਣ ਆ, 7 ਮਹੀਨੇ ਦੀ ਗੱਭਣ ਆ।
ਅੱਛਾ ਜੀ, ਤੇ ਦੋ ਦੰਦ ਮੂੰਹੋਂ ਕਿ ਕਿੰਨੀ?
ਖੀਰੀ ਖੀਰੀ ਆ।
ਅੱਛਾ ਜੀ, ਖੀਰੀ ਆ। ਠੀਕ ਹੈ, ਠੀਕ ਹੈ। ਲਓ ਬਾਈ, ਖੀਰੀ ਜਿਹੜੇ ਮੂੰਹੋਂ ਤੇ 7 ਮਹੀਨਿਆਂ ਦੀ ਗੱਭਣ ਆ। ਕਰੋ ਚੈੱਕ, ਬਾਕੀ ਝੁੰਗਿਆ ਪਸ਼ੂ ਬਹੁਤ ਹੀ ਕਰਮ ਵਾਲਾ ਹੁੰਦਾ ਵਾ। ਲੈ ਜਾਓ ਵੀਰ ਜੀ
ਉੱਥੇ ਬੰਦ ਨੇ।
ਅੰਦਰ। ਹਾਂ ਚਲੋ ਉਧਰ ਬੰਦ ਹੋ, ਕੋਈ ਗੱਲ ਨਹੀਂ, ਵੇਖਿਓ ਧਿਆਨ ਨਾਲ। ਲਓ ਜੀ, ਕਰੋ ਚੈੱਕ, ਕੱਦ ਕੁੱਦ ਬਹੁਤ ਹੀ ਚੰਗਾ ਵਾ ਵੈੜ ਦਾ, ਤੇ ਅਜੇ ਖੀਰੀ ਆ। ਤੇ ਆਹ ਰੋਡ ਤੇ ਚਲੋ ਆਰ ਪਾਰ ਹੀ ਅੱਜ ਤੁਹਾਨੂੰ ਕੰਮ ਦਿਖਾਉਣਾ, ਕਦੀ ਰੋਡ ਤੋਂ ਉਧਰ ਤੇ ਕਦੀ ਇੱਧਰ। ਇਹਦਾ ਕੀ ਮੁੱਲ ਕਰਨਾ ਵੀਰ ਜੀ ਯਾਰ?
ਇਹਦਾ ਮੁੱਲ ਇੱਕੋ ਹੀ ਹੈ ਜੀ, ਵਿੱਚੋਂ ਛੋੜ ਛੱਪਾ ਹੀ ਹੋਣਾ।
ਅੱਛਾ ਜੀ, ਅੱਛਾ ਜੀ,
28,000 ਰੁਪਏ ਦੀ ਦੇਣੀ ਹੈ ਜੀ ਆ।
ਅੱਛਾ ਜੀ। ਲਓ ਬਾਈ 28,000 ਵੀਰ ਕਹਿੰਦਾ ਛੋੜ ਛੱਪਾ ਹੀ ਕਰਨਾ ਵਾ। ਤੇ ਆਜੋ ਹੁਣ ਫਿਰ ਉੱਧਰ ਤੀਜੇ ਨੰਬਰ ਤੇ ਦਿਖਾਈਏ।
ਠੀਕ ਹੈ,
ਉੱਥੇ ਲਾਗੇ ਬੰਨੇ ਜਾਓ, ਇਸ ਤਰ੍ਹਾਂ ਕਿ ਰਾਹ ਵਗਣ ਦਿਆ ਵਾ।
ਟਾਈਮ ਬੜਾ
ਆ ਕਰੋ ਚੈੱਕ, ਵੀਰ ਦੇ ਕੋਲ ਹੋਰ ਵੀ ਬਹੁਤ ਜ਼ਿਆਦਾ ਪਸ਼ੂ ਆ। ਤੇ ਪਸ਼ੂ ਤੇ ਵੀਰ ਕਹਿੰਦਾ ਕਿ ਸਾਰੇ ਵੇਚਣੇ ਸੀ, ਚਲੋ ਹੁਣ ਥੋੜਾ ਜਿਹਾ ਇਰਾਦਾ ਬਦਲ ਗਿਆ ਵੀਰ ਦਾ। ਹੁਣ ਜਿਹੜਾ ਖੋਲ ਦਿਆ ਕਰ ਵੀਰ ਤੂੰ। ਦੱਸਿਓ ਵੀਰ ਜੀ ਇਹਦੇ ਬਾਰੇ।
ਵੀਰ ਜੀ, ਇਹ ਤਿੱਲੜ ਵੱਛੀ ਆ, 12 ਲੀਟਰ ਦੇ ਥੱਲੇ ਦੁੱਧ ਹੋਊਗਾ, 11 ਦੀ ਗਰੰਟੀ ਆ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ।
ਜਿਹੜਾ ਮਰਜ਼ੀ ਵੀਰ ਭਰਾ ਚੈੱਕ ਕਰਕੇ ਹੋ ਕੇ ਕਰ ਸਕਦਾ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
2 ਮਹੀਨੇ ਸੂਈ ਨੂੰ ਹੋ ਗਏ ਆ ਜੀ।
ਅੱਛਾ ਜੀ। ਲਓ ਬਾਈ ਜੀ, 2 ਮਹੀਨੇ ਹੋ ਗਏ ਨੇ ਤਿੱਲੜ ਆ ਤੇ 12 ਲੀਟਰ ਜਿਹੜਾ ਦੁੱਧ ਆ।
ਠੀਕ ਹੈ ਜੀ। ਨਹੀਂ ਉਧਰ ਬੰਨੀ ਆ, ਬੰਨੀ ਬੰਨੀ।
ਉਹ ਮੈਂ ਨਾ ਕੋਈ ਰਾਹ ਵਗਣ ਦਿਆ ਵੀਰ ਜੀ, ਕਿਸੇ ਵੇਲੇ ਕੋਈ ਚੀਜ਼ ਇੱਕਦਮ ਆ ਜਾਂਦੀ। ਕਰੋ ਜੀ ਚੈੱਕ, ਆਰ ਪਾਰ ਦਾ ਕੰਮ ਚੱਲਣ ਦਿਆ ਅੱਜ। ਅਗਲੇ ਥਾਂ ਦੀ ਤਿੱਲੜਿਆ ਕਿ ਮਗਰਲੇ ਦੀ?
ਮਗਲੇ ਦੀ ਤਿੱਲੜ ਹੈ ਜੀ।
ਅਗਲੇ ਦੀ, ਮਗਰਲੇ ਥਾਂ ਦੀ ਬਾਈ ਜੀ ਤਿੱਲੜ ਜੇ।
ਨਹੀਂ ਜੀ, ਮਗਲੇ ਦੀ ਥਾਂ ਦੀ ਤਿੱਲੜ ਆ।
ਤੇ ਆਹ ਚੈੱਕ ਕਰੋ ਤੁਸੀਂ, ਮੈਣੀ ਤੋਂ ਦੂਜੀ ਸਾਈਡ ਵਾਲਾ ਥਣ ਜੇ। ਇਹਦਾ ਕੀ ਮੁੱਲ ਕਰ?
23,000 ਰੁਪਇਆ ਮੁੱਲ ਕਰਦੇ ਆ,
ਅੱਛਾ ਜੀ,
23,000 ਦੀ ਦੇ ਦਾਂਗੇ, ਵਿੱਚੋਂ ਮਾਨਤਾਨ ਕਰਾਂਗੇ ਵੀਰ ਦਾ ਸ਼ਾਇਦ
ਅੱਛਾ, ਦੇਣੀ 23 ਦੀ ਆ ਕਿ ਕਰ ਦਈਏ?
ਜੋ ਜੀ ਕਰਦਾ ਕਰ ਲਓ ਜੀ।
ਨਹੀਂ, ਜਿੱਥੇ ਕਿ ਦੇ ਦੇਣੀ ਛੱਡ ਦੇ।
20 ਦੀ ਦੇ ਦਾਂਗੇ।
ਲਓ ਬਾਈ ਜੀ, 20,000 ਦੀ ਤੇ 11-12 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ। ਤੇ ਸੂਈ ਨੂੰ ਡੇਢ ਮਹੀਨਾ।
ਡੇਢ ਮਹੀਨਾ।
ਲਓ ਬਾਈ ਜੀ, ਸੂਈ ਨੂੰ ਡੇਢ ਮਹੀਨਾ ਹੋ ਗਿਆ ਵਾ।
ਬੱਚਾ ਨਹੀਂ ਜਿਹੜਾ ਹੈਗਾ ਇਹਦਾ।
ਠੀਕ ਹੈ, ਤੇ ਜਵਾਕ ਨਹੀਂ ਹੈਗਾ। ਤੇ ਆਜੋ ਫੇਰ ਆਪਾਂ ਹੁਣ ਉੱਧਰ ਹੀ ਜਾਂਦੇ ਆ। ਤੇ ਆਜੋ ਹੁਣ ਚੌਥੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਕੰਮ ਪਾ ਇਹ ਨਾ ਹੀ 15 ਕੁ ਦਿਨ ਖੜਦੀ ਹੈ।
ਅੱਛਾ ਜੀ, ਗੱਭਣ।
ਤੀਜਾ ਸੂਆ ਸੂਣਾ ਜੀ ਇਹਨੇ।
ਅੱਛਾ ਜੀ, ਤੇ ਲੈ ਜਾਓ ਫਿਰ ਉੱਧਰ, ਬਾਕੀ ਉੱਧਰ ਦਿਖਾਉਂਦੇ ਆ। ਲਓ ਬਾਈ ਜੀ, ਚੈੱਕ ਕਰੋ ਕੱਦ ਵਜਨ ਦੀ, ਇਹ ਵੀ ਬਹੁਤ ਚੰਗੀ ਆ। ਤੇ ਲਿੱਸਾਪਣ ਜ਼ਰੂਰ ਆ ਗਿਆ ਵਾ ਤੇ ਸਾਂਭ ਕਰਕੇ ਹੀ ਲਿੱਸਾਪਣ ਤੇ ਇਸੇ ਕਰਕੇ ਵੀਰ ਵੇਚਣ ਦਿਆ ਵਾ। ਤੇ ਦਿਨ ਹਜੇ ਖੜਦੀ ਆ। ਕਿੰਨਾ ਕੁ ਟਾਈਮ ਖੜਦੀ ਆ ਜੇ?
ਵੀਰ ਜੀ, 15 ਦਿਨ ਇਹਨੇ ਖੜਨੇ ਜੀ।
ਠੀਕ ਹੈ, ਲਓ ਬਾਈ ਜੀ, 15 ਦਿਨ ਅਜੇ ਖੜਦੀ ਜੇ। ਤੇ ਸੱਜਰ ਨੇ ਕਿੰਨਾ ਕੁ ਦੁੱਧ ਚਵਾਇਆ ਪਿਛਲੇ ਸੂਏ?
ਇਹਨੇ 18 ਲੀਟਰ ਦੁੱਧ ਚਵਾਇਆ ਜੀ।
ਠੀਕ ਹੈ, ਲਓ ਬਾਈ ਜੀ, 18 ਲੀਟਰ ਜਿਹੜਾ ਦੁੱਧ ਇਹਨੇ ਚਵਾਇਆ ਵਾ। ਤੇ ਇਹਦਾ ਕੀ ਮੁੱਲ ਕਰਦੇ ਵੀਰ ਜੀ?
ਇਹਦਾ ਵੀਰ ਜੀ ਹਾਂ ਨਾ 35,000 ਦੇ ਦੇ।
35,000 ਦੀ।
ਹਾਂਜੀ,
ਠੀਕ ਆ, ਲਓ ਬਾਈ ਜੀ, 35,000 ਦੀ ਵੀਰ ਕਹਿੰਦਾ ਕਿ ਦੇ ਦਾਂਗੇ। ਤੇ ਬਾਕੀ ਚਲੋ
ਆਏ ਗਿਆ ਦਾ ਮਾਲ ਤਾਂ ਧੋਣਾ ਹੀ ਪੈਣਾ ਹੈ।
ਮੌਕੇ ਤੇ ਮਾਨਤਾਨ ਵੀਰ ਕਹਿੰਦਾ ਕਿ ਕਰ ਦਾਂਗੇ।
ਜ਼ਰੂਰ ਕਰਾਂਗੇ ਜੀ।
ਠੀਕ ਹੈ ਜੀ, ਤੇ ਆ ਜਾਓ ਹੁਣ ਉਧਰ ਪੰਜਵੇਂ ਨੰਬਰ ਤੇ ਆਪਾਂ ਫੇਰ। ਉੱਥੇ ਵੀਰ ਜੀ ਬੰਨੀ ਜਾਓ, ਉੱਥੇ ਦੱਸੀ ਜਾਈਏ।
ਹੁਣ ਘੱਟ ਕਰਨੀ ਹੁਣ ਬੰਦ।
ਠੀਕ ਆ, ਦੱਸਿਓ ਇਹਦੇ ਬਾਰੇ।
ਵੀਰ ਜੀ, ਇਹ 3 ਮਹੀਨੇ ਦੀ ਚੈੱਕ ਪਾਸ ਹੈ।
ਅੱਛਾ ਜੀ, ਇਹ ਦੁੱਧ।
ਇਹਦੇ ਥੱਲੇ ਦੁੱਧ ਹੈਗਾ ਆ ਸਿਰਫ 4 ਲੀਟਰ।
ਠੀਕ ਹੈ ਜੀ, ਲਓ ਬਾਈ ਜੀ, 4 ਲੀਟਰ ਜਿਹੜਾ ਦੁੱਧ ਦਿੰਦੀ ਆ ਤੇ 3 ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਹੈ ਜੀ, ਇਹ ਵੀ ਦੇ ਦੇਣੀ ਜੀ।
ਠੀਕ ਹੈ, ਠੀਕ ਹੈ ਜੀ। ਵੀਰਾਂ ਦਾ ਵੀ ਵੇਚਣ ਵਾਲਾ ਹੀ ਕੰਮ ਕਰਨਾ ਵਾ ਤੇ ਸਾਂਭ ਨਹੀਂ ਹੁੰਦੀ ਇਸ ਕਰਕੇ। ਇਹਦਾ ਕੀ ਮੁੱਲ ਕਰਦੇ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 15,000 ਰੁਪਿਆ, ਜਿੱਥੇ ਆਪਾਂ ਦੇ ਹੀ ਦੇਣੀ ਹੈ।
ਅੱਛਾ ਜੀ, ਲਓ ਬਾਈ ਜੀ, 15,000। ਠੀਕ ਹੈ, ਠੀਕ ਹੈ ਜੀ, ਤੋਕੜ ਗੱਭਣ 15,000 ਵਿੱਚ ਤੋਕੜ ਗੱਭਣ।
ਸਿਰਫ ਆਹ ਵੇਚਣ ਵਾਲਾ ਕੰਮ ਹੀ ਹੈ ਜੀ।
ਤੇ ਆ ਜਾਓ ਹੁਣ ਫਿਰ 6ਵੇਂ ਨੰਬਰ ਤੇ, ਇਹ ਵੀ ਝੁੰਗੀ ਆ ਗਈ। ਵੀ ਦੱਸਿਓ ਵੀਰ ਜੀ ਇਹਦੇ ਬਾਰੇ ਫਿਰ।
ਵੀਰ ਜੀ, ਪਹਿਲਾ ਸੂਆ ਇਹ ਸੂਈ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਵੇਖਿਓ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਵੇਖਿਓ, ਅੱਗੇ ਨਾ ਵੱਜੇ ਕਿਸੇ ਚ। ਡਰਦੀ ਆ, ਡਰਦੀ ਜ਼ਿਆਦਾ ਸਾਡੇ ਕੋਲੋਂ ਡਰੀ ਜਾਂਦੀ।
ਜਾਂ ਕੋਈ ਨਹੀਂ, ਉਹ ਪਾ ਦਿੰਦੇ ਆ ਜੀ।
ਇਹਦਾ ਕੀ ਆ ਵੀਰ ਜੀ, ਚੈੱਕ ਕਰੋ, ਚੰਗੇ ਕੱਦ ਕਾਠ ਵਾਲੀ ਝੁੰਗੀ ਆ।
ਏਦਾਂ ਵਿਖਾ ਦਿਓ ਤੁਸੀਂ।
ਇਹ ਦੱਸਿਓ ਇਹ ਜੀ ਡਿਟੇਲ।
ਇਹਦਾ ਮੁੱਲ ਦੱਸਣਾ
ਨਹੀਂ, ਡਿਟੇਲ ਦੱਸੋ ਅਜੇ ਕਿੰਨਾ ਦੁੱਧ ਦਿੰਦੀ ਤੇ ਕੀ।
ਵੀਰ ਜੀ, ਇਹਦੇ ਥੱਲੇ 10 ਕਿਲੋ ਦੁੱਧ ਆ, ਵੱਛੀ ਇਹਦੇ ਮਗਰ ਆ।
ਅੱਛਾ ਜੀ, ਅੱਛਾ ਜੀ,
ਠੀਕ ਹੈ ਜੀ, 3-4 ਮਹੀਨੇ ਹੋ ਗਏ ਸੂਈ ਨੂੰ।
ਅੱਛਾ ਜੀ।
ਠੀਕ ਹੈ ਜੀ, 10 ਕਿਲੋ ਦੁੱਧ ਹੈ ਜੀ।
ਇਹ ਤੋਕੜ ਹੀ ਤੋਕੜਿਆ ਗਾਂ।
ਤੋਕੜ ਹੀ ਤੋਕੜ ਹੈ ਜੀ।
ਅੱਛਾ ਜੀ, ਇਹਦਾ ਕੀ ਮੁੱਲ ਕਰਨਾ ਫਿਰ?
ਇਹਦਾ ਮੁੱਲ 30,000 ਰੁਪਈਆ ਜੀ।
30,000।
ਹਾਂਜੀ
ਠੀਕ ਹੈ, ਲਓ ਬਾਈ ਜੀ, 30,000 ਦੀ ਵੀਰ ਕਹਿੰਦਾ ਕਿ ਦੇ ਦਾਂਗੇ। 10 ਲੀਟਰ ਦੁੱਧ ਬਿਲਕੁਲ ਇਹਦੇ ਕੋਲ ਤਿਆਰ ਆ। ਤੇ 7ਵੇਂ ਨੰਬਰ ਤੇ ਆ ਜਾਓ।
ਇਹ ਦੱਸ ਦਿਓ, ਇਦਾਂ ਹੀ ਦੱਸ ਦਿਓ, ਇਦਾਂ ਹੀ ਦੱਸ ਦਿਓ ਇਹਨੂੰ।
ਕਾਹਦਾ?
ਕੱਟੀ ਪਾਉਣੀ?
ਵੀਰ ਜੀ, ਕੱਟੀ ਵੇਚਣੀ ਹੈ ਵੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਭਾਜੀ, ਆ ਵੀ ਵੀਰ ਨੇ।
ਦੋਂਦੀ ਹੋਈ ਹੈ ਜੀ ਮੂੰਹ ਜੀ।
ਅੱਛਾ ਜੀ, ਤੇ ਠੀਕ ਹੈ, ਠੀਕ ਹੈ।
ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੈ ਤੇ।
ਲਓ ਭਾਜੀ, ਚੈੱਕ ਕਰੋ ਤੇ ਚੰਗੇ ਸੀਮਨ ਦੀ ਲੱਗਦੀ ਇਹ ਵੀ। ਤੇ ਇਹਦਾ ਕੀ ਮੁੱਲ ਜੇ ਫਿਰ?
ਇਹਦਾ ਮੁੱਲ 18,000 ਰੁਪਈਆ ਜੀ।
18,000 ਦੀ?
ਹਾਂਜੀ, ਇਹਦਾ ਮੁੱਲ 18,000।
ਲਓ ਭਾਜੀ, ਪਲੀ ਪਲਾਈ ਕੱਟੀ 18,000 ਦੀ ਵੀਰ ਨੇ ਰੇਟ ਕੀਤਾ ਵੀਰ ਨੇ। ਤੇ ਆਹ ਵੈੜ ਪਾਉਣੀ?
ਪਾ ਦਿਓ।
ਠੀਕ ਹੈ ਜੀ, ਦੱਸਿਓ ਇਹਦੇ ਬਾਰੇ ਫਿਰ।
ਵੀਰ ਜੀ, 7 ਮਹੀਨੇ ਦੀ ਗੱਭਣ ਆ।
ਅੱਛਾ ਜੀ।
ਚੌਗੀ ਹੈ ਮੂੰਹ।
ਠੀਕ ਹੈ ਜੀ। ਲਓ ਭਾਜੀ, ਦੰਦਾਂ ਚੋਂ ਚਾਰ ਦੰਦ ਜੇ ਤੇ 7 ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਹੈ ਜੀ। ਦੰਦਾਂ 'ਚ ਚਾਰ ਦੰਦ ਹੈ ਜੀ। 6 ਲੀਟਰ ਦੇ ਥੱਲੇ ਦੁੱਧ ਹੋਊਗਾ ਜੀ।
6 ਲੀਟਰ ਦੁੱਧ ਵੀ ਤਿਆਰ ਆ। ਚੰਗਾ ਫਿਰ ਸੱਜਣ ਨੇ ਚੰਗਾ ਦੁੱਧ ਚਵਾਇਆ ਹੋਣਾ।
18 ਲੀਟਰ।
ਲਓ ਭਾਜੀ, 18।
ਫਾਰਮ ਚੋਂ ਲਿਆਂਦੀ ਤਾਂ ਆਪਾਂ ਵੀਰ ਜੀ ਬੜੇ ਸ਼ੌਂਕ ਨਾਲ ਸੀ, ਪਰ ਨਿਆਣੇ ਖਰਾਬ ਕਰਦੇ ਆ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਭਾਜੀ, ਬਾਈ ਕਹਿੰਦਾ ਕਿ ਆਪਣੇ ਪਿੱਛੋਂ ਅਸੀਂ ਚੱਲ ਜਾਂਦੇ ਕਾਰੋਬਾਰ ਤੇ, ਤੇ ਸਾਂਭ ਨਹੀਂ ਪਿੱਛੋਂ ਨਿਆਣੇ ਕਰਦੇ।
ਤਾਂ ਕਰਕੇ।
ਇਹਦਾ ਕੀ ਮੁੱਲ ਫਿਰ ਵੀਰ ਜੀ?
ਤਾਂ ਕਰਕੇ ਇਹਦਾ ਵੀਰ ਜੀ ਹਾਂ ਨਾ 35,000 ਰੁਪਏ ਦੀ ਦੇ ਦੇਣੀ ਆਪਾਂ ਜੀ।
ਲਓ ਭਾਜੀ, ਇਹਦਾ ਵੀ ਰੇਟ 35,000 ਵੀਰ ਨੇ ਕਰਤਾ। ਤੇ ਹੋਰ ਕੋਈ ਪਾਉਣਾ ਪਸ਼ੂ?
ਬਸ ਜੀ।
ਠੀਕ ਹੈ ਜੀ। ਲਓ ਭਾਜੀ, ਘਰ ਦੇ ਘਰੇਲੂ ਪਸ਼ੂ ਜਿਹੜੇ ਵੀਰ ਨੇ ਖਰੀਦਣੇ ਆ ਤੇ ਕਰੋ ਵੀਰ ਨਾਲ ਸੰਪਰਕ। ਤੇ ਫੋਨ ਨੰਬਰ ਫਿਰ ਇੱਕ ਨਾ ਬੋਲ ਦਿਓ।
9872485870 ਜੀ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਵੀਡੀਓ ਪੂਰੀ ਵੇਖ ਕੇ ਤੇ ਵੀਰ ਨਾਲ ਕਰੋ ਕੰਟੈਕਟ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।